ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤਾਂ ਜੁੱਤੀ ਨਾਲ। ਨਹੀਂ ਡਰਦੇ ਤੇਰੀ ਕੁਰਕੀ ਤੋਂ। ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਕੀ ਤੋਂ। ਖਿੱਚ ਲਵਾਂਗੇ ਕੁਰਸੀ ਤੋਂ। ਪੰਜਾਬ ਸਰਕਾਰ ਨੇ ਪਾਇਆ ਗੰਦ। ਖੋਲ੍ਹੇ ਠੇਕੇ, ਸਕੂਲ ਬੰਦ। ਪੰਜਾਬ ਸਰਕਾਰ ਨੇ ਪਾਇਆ ਗੰਦ। ਖੋਲ੍ਹੇ ਠੇਕੇ, ਸਕੂਲ ਬੰਦ। ਮੁੱਖ ਮੰਤਰੀ ਨੇ ਪਾਇਆ ਗੰਦ। ਖੋਲ੍ਹੇ ਠੇਕੇ, ਸਕੂਲ ਬੰਦ। ਭੰਡ ਮੁੱਖ ਮੰਤਰੀ ਨੇ ਪਾਇਆ ਗੰਦ। ਖੋਲ੍ਹੇ ਠੇਕੇ, ਸਕੂਲ ਬੰਦ। ਸਿੱਖਿਆ ਮੰਤਰੀ ਮੁਰਦਾਬਾਦ।
ਦੇਖੀ, ਦੇਖੀ।
ਮੁਰਦਾਬਾਦ, ਮੁਰਦਾਬਾਦ। ਆਉਣ ਜਾਣਗੇ ਤਾਂ ਫਿਰ ਸਾਡੀਆਂ ਕੁੜੀਆਂ ਅੰਦਰ ਮੂਵ ਹੋਣਗੀਆਂ ਤੇ ਅਸੀਂ ਵੀ ਫਿਰ ਮਜਬੂਰ ਨਾ ਕਰੋ ਤੁਸੀਂ। ਅਸੀਂ ਗੇਟ ਬੰਦ ਕਰਨ ਦਾ ਪ੍ਰਦਰਸ਼ਨ ਸਾਡਾ ਇਹੀ ਹੈ, ਪਲੀਜ਼ ਤੁਸੀਂ ਬੰਦ ਕਰ ਦਿਓ ਇਹਨੂੰ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ।
ਲਾਈਵ ਖੋਲ ਕੇ ਦੇਖੀ, ਚੱਲੀ ਜਾਂਦਾ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ETT union ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ। ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤਾਂ ਜੁੱਤੀ ਨਾਲ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵੇਖੀ ਖੋਲ ਕੇ।
ETT union ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ। ਰਹਿੰਦੀਆਂ ਲਿਸਟਾਂ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਰਹਿੰਦੀਆਂ ਲਿਸਟਾਂ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਜਾਂ ਸਾਨੂੰ ਰੁਜ਼ਗਾਰ ਦਿਓ ਜਾਂ ਫਿਰ ਗੋਲੀ ਮਾਰ ਦਿਓ। ਜਾਂ ਸਾਨੂੰ ਰੁਜ਼ਗਾਰ ਦਿਓ ਜਾਂ ਫਿਰ
ਖੁੱਲ੍ਹਾ ਖੁੱਲ੍ਹਾ ਕਰ ਦੇ, ਕੁੜੀਆਂ ਵੀ ਖੁੱਲ੍ਹਾ, ਮੁੰਡੇ ਵੀ ਪਿੱਛੇ ਕਰ ਦੇ। ਸਰਬਜੀਤ, ਥੋੜਾ ਖੁੱਲ੍ਹਾ ਖੁੱਲ੍ਹਾ ਕਰ ਦੇ ਪਿੱਛੇ ਨੂੰ। ਖੁੱਲ੍ਹਾ ਖੁੱਲ੍ਹਾ ਕਰ ਦੇ, ਕੁੜੀਆਂ ਮੂਹਰੇ ਕਰ ਦੇ ਸਾਰੀਆਂ। ਕੁੜੀਆਂ ਉੱਧਰ ਨੂੰ ਹੋ ਜਾ ਥੋੜਾ।
ਯੂਨੀਅਨ ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ।
ਦਰੀਆਂ ਚੱਕ ਲਈ, ਨਹੀਂ ਤਾਂ ਦੋ ਦਰੀਆਂ ਚੱਕ ਕੇ ਪਾ ਲਈ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ।
ਦਰੀਆਂ ਚਕਾਈ ਦੋ, ਰਜਨੀਕਾਂਤ, ਦੋ ਦਰੀਆਂ ਚਕਾ ਕੇ ਵਿਛਾ ਦੇ। ਐਵੇਂ ਹੀ ਫੜਾਉਣਾ।
ਪੂਰੀ ਕਰੋ, ਪੂਰੀ ਕਰੋ। ETT 996 ਭਰਤੀ ਪੂਰੀ ਕਰੋ। ਪੂਰੀ ਕਰੋ, ਪੂਰੀ ਕਰੋ। ਰਹਿੰਦੀਆਂ ਲਿਸਟਾਂ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ।
ਸਾਥੀਓ, ਸਵੇਰ ਦੇ ਕੀ, ਪਹਿਲਾਂ ਤਾਂ 120 ਦਿਨ ਹੋ ਗਏ ਆਪਾਂ ਇੱਥੇ ਐਸੇ ਤਰ੍ਹਾਂ ਹੀ ਬੈਠੇ ਆ, ਜਿਸੇ ਤਰ੍ਹਾਂ ਪ੍ਰਸ਼ਾਸਨ ਨੇ ਆਪਾਂ ਨੂੰ, ਜਿਵੇਂ ਜਿਵੇਂ ਇਹਨਾਂ ਨੇ ਆਪਾਂ ਨੂੰ ਹੁਕਮ ਕਰਿਆ, ਉਸੇ ਤਰ੍ਹਾਂ ਹੀ ਆਪਾਂ ਚੱਲੇ ਆ। ਅੱਜ ਵੀ ਸ਼ੁੱਕਰਵਾਰ ਇਹ ਗੱਲ ਹੋਈ ਸੀ ਵੀ ਸਵੇਰੇ 10 ਵਜੇ ਇੱਥੇ ਪਹੁੰਚ ਕੇ ਤੁਹਾਡੀਆਂ ਮੀਟਿੰਗਾਂ ਵੀ ਕਰਵਾਈਆਂ ਜਾਣਗੀਆਂ ਔਰ ਫਾਈਲ ਜਿਹੜੀ ਪਰਸੋਨਲ ਦੇ ਵਿੱਚੋਂ ਜਿਹੜੀ ਫਾਈਲ ਹੈ
ਅੱਗੇ ਆਇਆ ਤੂੰ ਬਾਵੇ, ਬਾਵੇ ਅੱਗੇ ਨੂੰ ਹੋਇਆ ਮਾੜਾ।
ਜਿਹੜੀ ਫਾਈਲ ਪਰਸੋਨਲ ਚੋਂ ਪਾਸ ਹੋਈ ਹੈ, ਉਹ ਫਾਈਲ ਕਿੱਥੇ ਹੈ, ਕਿਹੜੇ ਅਧਿਕਾਰੀ ਕੋਲ ਪਈ ਹੈ ਔਰ ਉਹ ਫਾਈਲ ਨੂੰ ਸਾਨੂੰ ਵਿਖਾਇਆ ਜਾਵੇ। ਇਹ ਸੋਮਵਾਰ 10 ਵਜੇ ਦਾ ਸਮਾਂ ਆਪਾਂ ਨੂੰ ਮਿਲਿਆ ਹੋਇਆ ਸੀ। 10 ਵਜੇ ਤੋਂ ਲੈ ਕੇ ਆਪਾਂ ਵੱਖ-ਵੱਖ ਵਾਰੀ, ਦੋ ਵਾਰੀ, ਤਿੰਨ ਵਾਰੀ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ।
ਅਸੀਂ 10 ਮਿੰਟ 'ਚ ਕਰ ਰਹੇ ਹਾਂ, ਅਸੀਂ 15 ਮਿੰਟ 'ਚ ਕਰ ਰਹੇ ਹਾਂ। ਤਾਂ ਪਿਛਲੇ 120 ਦਿਨਾਂ 'ਚੋਂ ਆਪਾਂ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ ਜਿਹਦੇ ਨਾਲ ਆਪਾਂ ਨੂੰ ਇੱਥੇ ਗੱਲ ਦੇਣੀ ਪਵੇ। ਅੱਜ ਵੀ ਵਾਰ-ਵਾਰ ਰਾਬਤਾ ਕਾਇਮ ਕਰਿਆ ਸੀ, ਪਰ ਇਹਨਾਂ ਵੱਲੋਂ ਕੋਈ ਵੀ ਜਿਹੜਾ ਉਹ ਆਪਾਂ ਨੂੰ ਜਵਾਬ ਨਹੀਂ ਦਿੱਤਾ ਗਿਆ ਵੀ ਅਸੀਂ ਕਰ ਰਹੇ ਹਾਂ ਜਾਂ ਨਹੀਂ। ਜੋ ਮੀਟਿੰਗ ਦਾ ਸਮਾਂ ਦਿੱਤਾ ਗਿਆ ਸੀ, ਉਹ ਮੀਟਿੰਗ ਦੇ ਵੱਲੋਂ ਵੀ ਅੱਜ ਜਿਹੜਾ ਮੀਟਿੰਗ ਨਾਲ ਵੀ ਮੀਟਿੰਗ ਵੀ ਕਰਵਾਉਣ ਤੋਂ ਜਿਹੜਾ ਉਹ ਪਾਸੇ ਹੋਇਆ ਗਿਆ। ਤਾਂ ਗੱਲੋਂ ਮਜਬੂਰਨ ਅੱਜ ਉਸ ਦਰੀਆਂ ਤੋਂ ਉੱਠ ਕੇ ਸਾਨੂੰ ਇੱਥੇ ਆ ਕੇ ਜਿਹੜੇ ਬੂਹੇ ਬੰਦ ਕਰਨੇ ਪਏ, ਕਿਉਂਕਿ ਸਾਨੂੰ ਅੱਜ ਇਹ ਮਜਬੂਰ ਕੀਤਾ ਗਿਆ। ਮੈਂ ਸਵੇਰੇ ਵੀ ਤੁਹਾਨੂੰ ਇਹ ਗੱਲ ਕਹੀ ਸੀ, ਇੰਨਾ ਮਜਬੂਰ ਨਾ ਕਰੋ ਵੀ ਸਾਨੂੰ ਉਹ ਛੱਤਾਂ ਦੇ ਉੱਤੇ ਚੜ੍ਹਨਾ ਪਵੇ, ਕਿਉਂਕਿ ਅਸੀਂ ਇਹ ਨਹੀਂ ਚਾਹੁੰਦੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਵੇ ਜਾਂ ਕਿਸੇ ਦੇ ਰੁਜ਼ਗਾਰ ਦੇ ਉੱਤੇ ਕੋਈ ਆਂਚ ਆਵੇ। ਅਸੀਂ ਕੋਆਪਰੇਟ ਕਰਕੇ ਤੁਰ ਰਹੇ ਹਾਂ ਤਾਂ ਤੁਹਾਨੂੰ ਵੀ ਸਾਡੇ ਨਾਲ ਕੋਆਪਰੇਟ ਕਰਨਾ ਚਾਹੀਦਾ ਹੈ। ਤੁਹਾਨੂੰ ਵੀ ਸਾਡੀ ਗੱਲ ਮੰਨਣੀ ਚਾਹੀਦੀ ਹੈ। 4 ਮਹੀਨਿਆਂ ਤੋਂ ਇੱਕ ਫਾਈਲ ਦਾ ਹੀ ਨਹੀਂ ਸਾਨੂੰ ਪਤਾ ਲੱਗ ਰਿਹਾ ਵੀ ਸਾਡੀ ਫਾਈਲ ਹੈਗੀ ਕਿੱਥੇ ਹੈ। ਇੱਕ ਅਧਿਕਾਰੀਆਂ ਨੇ ਜੇ ਫਾਈਲ ਕਰ ਦਿੱਤੀ ਹੈ, ਜੇ ਇੱਧਰੋਂ ਜਾਂਦੇ ਆ ਤਾਂ ਇੱਧਰ ਕਹਿੰਦੇ ਨੇ ਜੀ ਤੁਹਾਡੀ ਫਾਈਲ ਅਸੀਂ ਭੇਜ ਦਿੱਤੀ, ਜੇ ਉਸ ਪਾਸੇ ਜਾਂਦੇ ਆ ਤਾਂ ਉਹ ਕਹਿੰਦੇ ਜੀ ਅਸੀਂ ਕਰਕੇ ਭੇਜ ਦਿੱਤੀ। ਜੇ ਦੋਵਾਂ ਨੇ ਹੀ ਕਰਕੇ ਭੇਜ ਦਿੱਤੀ ਤੇ ਫਾਈਲ ਗਈ ਕਿੱਥੇ?
तो हेलो दोस्तों, 2 ग्राम गोल्ड मंगलसूत्र के बाद
ਤਾਂ ਹੁਣ ਡਿਪਟੀ ਸਾਹਿਬ ਦਾ ਵੀ ਫੋਨ ਆ ਗਿਆ ਜਦੋਂ 5 ਮਿੰਟਾਂ 'ਚ ਤੁਸੀਂ ਇੱਥੇ ਉੱਠ ਕੇ ਆਏ ਜੇ, ਤੇ ਐਸਐਚਓ ਸਾਹਿਬ ਦਾ ਵੀ ਆ ਗਿਆ ਵੀ ਮੈਂ 3:30 ਵਜੇ ਤੁਹਾਡੇ ਕੋਲ ਪਹੁੰਚ ਰਿਹਾ, ਤੁਸੀਂ ਇੱਕ ਪਾਸੇ ਹੋ ਕੇ ਬਹਿ ਜਾਓ, ਮੈਂ 3:30 ਵਜੇ ਆ ਕੇ ਤੁਹਾਡੇ ਕੋਲ ਪਹੁੰਚ ਰਿਹਾ, ਤੁਹਾਡਾ ਹੱਲ ਕਰਾਂਗੇ।
ਗੇਟ ਨਹੀਂ ਛੱਡਣਾ ਜੀ।
ਲੈ ਫੋਨ ਫੜੋ।
ਫਿਰ ਬੰਦ ਹੋ ਜਾਣਾ 3 ਦਿਨ।
ਤੁਸੀਂ ਥੋੜਾ ਥੋੜਾ ਪਿੱਛੇ ਹੋਏ ਮੁੰਡੇ, ਪਿੱਛੇ ਪਿੱਛੇ ਥੋੜਾ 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 ਥੋੜਾ
ਬੈਠ ਜਾਓ, ਬੈਠ ਜਾਓ, ਇੱਥੇ ਬੈਠ ਜਾਓ, ਬੈਠ ਜਾਓ, ਬੈਠ ਜਾਓ ਨੀਚੇ।
ਨਹੀਂ ਤਾਂ ਨਹੀਂ ਤਾਂ ਐਵੇਂ ਬੈਠ ਜਾ, ਐਵੇਂ ਬੈਠ ਬੈਠ ਜਾਓ, ਬੈਠ ਜਾਓ।
ਬਹਿ ਜਾਓ ਇੱਥੇ, ਕੋਈ ਗੱਲ ਨਹੀਂ, ਬਹਿ ਜਾਓ।
ਦਰੀ ਚੱਕ ਲਓ, ਦਰੀ ਚੱਕ ਲਓ, ਦਰੀ ਚੱਕ ਲਓ ਜੇ ਚੱਕਣੀ ਹੈ।
ਨਵੀਂ ਲੁੱਕ ਪਵਾ ਕੇ ਸੜਕ ਬਣਵਾ ਤੀ ਨਾ। ਆਪ ਤੋਂ ਬੈਠੇ ਨਾ, ਲੋਕਾਂ ਨੂੰ ਮੋਟੀਵੇਟ ਕਰੋ ਖੁਦ ਨਾ ਹੋ।
ਓਏ, ਕੱਪੜਿਆਂ ਨੂੰ ਕੋਈ ਨਹੀਂ ਮਿੱਟੀ ਲੱਗਦੀ, ਕੱਲ ਹੀ ਪਰਸੋਂ ਹੀ ਲੋਕ ਪਵਾਈ ਏ।
ਬੈਠ ਜਾਓ ਬਾਈ, ਸਾਰਿਆਂ ਨੂੰ ਬੇਨਤੀ, ਪਿੱਛੇ ਵੀਰੋ ਬੈਠੋ ਬਾਈ।
ਬਹਿ ਜਾਓ, ਬਹਿ ਜਾਓ ਸਰ।
ਆਹ ਪੈਦਲ ਲੰਘਣ ਦਿਓ, ਪੈਦਲ ਲੰਘਣ ਦਿਓ, ਕੋਈ ਗੱਲ ਨਹੀਂ।
ਹਾਂਜੀ ਸਾਥੀਓ, ਤਕਰੀਬਨ ਤੁਸੀਂ ਦੇ ਮਾੜਾ ਜਿਹਾ ਦੱਸ ਦਈਏ ਨਾ, ਤੇ ਤੁਸੀਂ ਸਾਰੇ ਸਾਥੀ ਭਲੀ ਭਾਂਤ ਜਾਣੂ ਹੀ ਆ ਕਿ 120 ਦਿਨ ਹੋ ਗਏ ਆਪਣਾ ਧਰਨਾ ਡੀਪੀਆਈ ਆਫਿਸ ਮੋਹਾਲੀ ਚੱਲਦੇ ਆ, ਤੇ ਆਪਣਾ ਕੈਡਰ ਜਿੰਨਾ ਕੁ ਤੁਸੀਂ ਦੇਖ ਚੁੱਕੇ ਹੋ ਵੀਡੀਓ ਵਿੱਚ।
ਆਪਾਂ ਨੂੰ 3:30 ਦਾ ਸਮਾਂ ਪੈਦਲ ਲੰਘਣ ਵਾਸਤੇ ਰਾਹ ਛੱਡ ਦਿਓ।
ਤੇ ਤੁਸੀਂ ਐਂ ਦੱਸੋ ਵੀ ਇੰਨੇ ਕੁ ਕੈਡਰ ਨਾਲ ਕਿੰਨੇ ਕੁ ਬੰਦੇ ਨੂੰ ਰੁਜ਼ਗਾਰ ਦਵਾ ਦਈਏ, ਕਿੰਨੇ ਕੁ ਸਾਥੀਆਂ ਨੂੰ ਰੁਜ਼ਗਾਰ ਦਵਾ ਦਈਏ? ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਹਾਨੂੰ ਆਪਣੀ ਯੂਨੀਅਨ ਵੱਲੋਂ ਅਪੀਲ ਦਿੱਤੀ ਗਈ ਆ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਧਰਨੇ ਦੀ ਸ਼ਮੂਲੀਅਤ ਕਰੋ।
ਕਿਉਂਕਿ ਆਪਣੇ ਵੱਲੋਂ ਅੱਜ ਸ਼ਾਮ ਨੂੰ ਸੱਤ ਫੇਸ ਜਾਮ ਕਰਨ ਦੀ ਚੇਤਾਵਨੀ ਵੀ ਦਿੱਤੀ ਹੋਈ ਏ ਵੀ ਅੱਜ ਸ਼ਾਮ ਨੂੰ ਜਿਹੜੀਆਂ ਸੱਤ ਫੇਸ ਦੀਆਂ ਲਾਈਟਾਂ ਦੇ ਵਿੱਚ ਵੀ ਅੱਜ ਭਾਵੇਂ ਰਾਤ ਨੂੰ 12 ਵੱਜਣ, ਕਿਉਂਕਿ ਪਹਿਲਾਂ ਤਾਂ ਸਿਰਫ ਇੱਕ ਕੈਂਡਲ ਮਾਰਚ ਕਰਕੇ ਅਸੀਂ ਵਾਪਸ ਆ ਗਏ ਸੀ, ਪਰ ਅੱਜ ਕੈਂਡਲ ਮਾਰਚ ਕਰਕੇ ਵਾਪਸ ਨਹੀਂ ਆਇਆ ਜਾਏਗਾ।
ਜੈ ਜਨਤਾ, ਜੈ ਸੰਘਰਸ਼ ਲੜਦੇ ਲੋਕਾਂ ਦੀ।
ਅੱਜ ਸੱਤ ਫੇਸ ਦੀਆਂ ਲਾਈਟਾਂ ਨੂੰ ਪੂਰਨ ਤੌਰ ਤੇ ਜਿਹੜਾ ਅਸੀਂ ਜਾਮ ਕਰਾਂਗੇ। ਅੱਜ ਉੱਥੇ ਹੀ ਬਿਸਤਰੇ, ਦਰੀਆਂ, ਗੇਦੇ ਸਾਰਾ ਕੁਝ ਉੱਥੇ ਵਿਛਾ ਕੇ ਉੱਥੇ ਹੀ ਸੋਵਾਂਗੇ, ਕਿਉਂਕਿ ਜਿਹੜੀਆਂ ਸਾਡੀਆਂ ਫਾਈਲਾਂ ਜੇ ਉਵੇਂ ਨਹੀਂ ਤਾਂ ਫਿਰ ਉਵੇਂ ਸਹੀ, ਜੇ ਸਾਨੂੰ ਮਜਬੂਰ ਕਰ ਰਹੇ ਨੇ ਫਿਰ ਅਸੀਂ ਵੀ ਉਸ ਪਾਸੇ ਤੁਰਾਂਗੇ ਜਿਹਦੇ ਨਾਲ ਜਿਹੜਾ ਹੈ ਸਾਨੂੰ ਮਜਬੂਰ ਕੀਤਾ ਜਾ ਰਿਹਾ ਤੁਰਨ ਵਾਸਤੇ। ਕਦੇ ਟੈਂਕੀਆਂ ਤੇ ਸਾਨੂੰ ਅਸੀਂ ਰਾਹ ਮੱਲੇ ਨੇ, ਟੈਂਕੀਆਂ ਤੇ ਚੜ੍ਹਨਾ ਸਾਨੂੰ ਭੁੱਲਿਆ ਨਹੀਂ, ਬਿਲਡਿੰਗਾਂ ਤੇ ਚੜ੍ਹਿਆ ਸਾਨੂੰ ਭੁੱਲਿਆ ਨਹੀਂ ਅਜੇ ਤੱਕ। ਪਰ ਅਸੀਂ ਵੀ ਕੋਆਪਰੇਟ ਕਰਕੇ ਤੁਰ ਰਹੇ ਸੀ ਪ੍ਰਸ਼ਾਸਨ ਦੇ ਨਾਲ, ਠੀਕ ਹੈ ਵੀ ਪ੍ਰਸ਼ਾਸਨ ਸਾਡਾ ਕੰਮ ਕਰਵਾਏਗਾ, ਪਰ 4 ਮਹੀਨੇ ਕੋਈ ਥੋੜਾ ਸਮਾਂ ਨਹੀਂ ਹੁੰਦਾ। 120 ਦਿਨ, 120 ਦਿਨ ਜਿਹੜੀਆਂ 120 ਦਿਨ ਦਿੱਤੇ ਨੇ ਸਰਕਾਰ ਨੂੰ, ਅਧਿਕਾਰੀਆਂ ਨੂੰ, ਪ੍ਰਸ਼ਾਸਨ ਨੂੰ, ਪਰ ਜਿਹੜੇ ਇਹ ਨੇ ਇਹ ਟਸ ਤੋਂ ਮਸ ਨਹੀਂ ਹੋਏ, ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਸੋ ਅੱਜ ਮਜਬੂਰ ਕੀਤਾ ਗਿਆ ਹੈ ਤੇ ਫਿਰ ਅੱਜ ਜਿਹੜਾ ਮਜਬੂਰੀ ਦੇ ਵਿੱਚ ਜੋ ਕਦਮ ਚੱਕਿਆ ਜਾਂਦਾ ਹੈ, ਉਹਦਾ ਅੰਤ ਕਿੱਥੇ ਤੱਕ ਹੋਵੇਗਾ ਇਹ ਕੋਈ ਪਤਾ ਨਹੀਂ ਹੈਗਾ। ਇਹ ਨਾ ਕਿਹਾ ਜੇ ਵੀ ਸਾਡੀ ਗਿਣਤੀ ਥੋੜੀ ਹੈ, ਸਾਡੀ ਗਿਣਤੀ ਨੂੰ ਨਾ ਵੇਖਿਆ ਜੇ, ਸਾਡੇ ਜਜ਼ਬਿਆਂ ਨੂੰ ਵੇਖਿਆ ਜੇ, ਸਾਡੇ ਹੌਸਲਿਆਂ ਨੂੰ ਵੇਖਿਆ ਜੇ। ਕੱਲਾ ਕੱਲਾ ਸਾਥੀ ਜਿਹੜਾ ਹੈ ਜਦੋਂ ਲੜਨ ਤੇ ਆਏਗਾ ਉਹ ਕਿੰਨੇ ਸ਼ਾਸਨ ਪ੍ਰਸ਼ਾਸਨ ਅਧਿਕਾਰੀਆਂ ਤੇ ਭਾਰੀ ਪਏਗਾ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਕਿਉਂਕਿ ਅਸੀਂ
ਕਿਵੇਂ ਜੀ?
ਵਹੀਕਲ ਨਹੀਂ ਬਾਹਰ ਨਿਕਲਣ ਦੇਣਾ।
ਸਰ, ਸਾਨੂੰ 4 ਸਾਲ ਹੋ ਗਏ ਜੀ, 120 ਦਿਨ ਨਹੀਂ ਹੈਗੇ, 4 ਸਾਲ ਹੋ ਗਏ ਜੀ ਸਾਨੂੰ।
ਅਸੀਂ ਵੀ ਸਵੇਰ ਦੇ ਸਰ ਵੇਖੋ।
4 ਸਾਲ ਹੋ ਗਏ ਤੁਹਾਨੂੰ, 4 ਸਾਲ। ਨਹੀਂ ਜੇ ਤੁਰ ਕੇ ਜਿਹੜੀ ਗੱਲ ਹੋਈ ਆ ਉਹ ਕਰ ਲਓ, ਅਸੀਂ ਵਹੀਕਲ ਜਾਣ ਨਹੀਂ ਦਿੰਦੇ ਹੈਗੇ। ਬਸ ਅਸੀਂ ਗੱਲ ਕਰਤੀ।
ਸਰ ਨਹੀਂ ਨਹੀਂ ਸਰ, ਤੁਸੀਂ ਵੀ ਵੇਖੋ ਨਾ ਸਰ।
ਨਹੀਂ ਸਰ, 4 ਸਾਲ ਹੋ ਗਏ ਜੀ ਸਾਨੂੰ, 4 ਸਾਲ ਜੀ।
ਸਰ, 120 ਦਿਨ ਸਰ ਸਾਨੂੰ ਇੱਥੇ ਹੋ ਗਏ ਜੀ।
ਨਹੀਂ ਸਰ, ਅਸੀਂ ਉਹ ਨਹੀਂ ਕਰਦੇ ਹੈਗੇ। ਨਹੀਂ ਸਰ, ਅਸੀਂ ਜਿਹੜੀ ਗੱਲ ਹੋਈ ਹੈ ਜੀ, ਜਿਹੜੀ ਗੱਲ ਹੋਈ ਆ ਉਹ ਕਰਦੇ ਆ।
ਦੇਖੋ, ਅਸੀਂ ਸਵੇਰੇ ਵੀ ਗੱਲ ਕਹੀ ਸੀ ਨਾ ਸਰ, ਸਵੇਰੇ ਕਿਹਾ ਤਾਂ
ਬੈਠ ਜਾਓ ਨਾ ਤੁਸੀਂ ਵੀ, ਬੈਠ ਜਾਓ ਪਿੱਛੇ ਨਾ ਕਰੋ।
ਸਰ, ਸਾਡੇ ਅਸੀਂ
ਸਾਡੇ ਤੇ 120 ਦਿਨਾਂ ਦਾ ਕਿਸੇ ਨੂੰ ਤਰਸ ਨਹੀਂ ਆ ਰਿਹਾ, ਅਸੀਂ ਕਿਸੇ ਤੇ ਕਿਵੇਂ ਕਰਦੀ ਹੈ ਸਰ?
ਚਲੋ ਅਸੀਂ ਬੈਠੇ ਆ, ਅਸੀਂ ਕਿਸੇ ਵੀ ਅਧਿਕਾਰੀ ਨੂੰ ਰੋਕਿਆ ਜਾਂ ਕਿਸੇ ਵੀ ਇਹਨਾਂ ਨੂੰ ਰੋਕਿਆ? ਸਾਨੂੰ ਅੱਜ ਇਹ ਮਜਬੂਰ ਕੀਤਾ ਗਿਆ ਵੀ ਸਾਨੂੰ ਆਹ ਕੰਮ ਕਰੋ, ਕਿਉਂਕਿ ਸਾਡੀਆਂ ਫਾਈਲਾਂ ਦਾ ਸਾਨੂੰ ਸ਼ੁੱਕਰਵਾਰ ਇਹ ਗੱਲ ਕਹੀ ਗਈ ਸੀ, ਸਵੇਰੇ 10 ਵਜੇ ਮੈਨੂੰ ਫੋਨ ਕਰਿਆ ਜੇ, ਅਸੀਂ ਤੁਹਾਡੀਆਂ ਮੀਟਿੰਗਾਂ ਕਰਾਵਾਂਗੇ। ਦੱਸੋ, 10 ਵਜੇ ਤੋਂ ਲੈ ਕੇ ਹੁਣ ਤੱਕ ਅਸੀਂ ਤਿੰਨ ਵਾਰੀ ਫੋਨ ਕਰ ਲਿਆ, ਕਿਸੇ ਵੀ ਅਧਿਕਾਰੀ ਨੇ ਸਾਡੀ ਕੋਈ ਗੱਲ ਨਹੀਂ ਕੀਤੀ।
ਸਰ, ਅਸੀਂ ਕਿਸੇ ਦੀਆਂ ਧੀਆਂ ਭੈਣਾਂ ਨਹੀਂ ਆ? ਅਸੀਂ ਥੱਲੇ ਬੈਠੀਆਂ, ਸਾਡੇ ਤੇ ਕੋਈ ਤਰਸ ਨਹੀਂ ਕਰ ਰਿਹਾ, ਅਸੀਂ ਕਿਸੇ ਤੇ ਕੀ ਅਸੀਂ ਵੀ ਤਾਂ ਉਨੀ ਦੂਰੋਂ ਹੀ ਆਏ ਆ। ਭੈਣਾਂ ਨੇ।
ਸਰ, 120 ਦਿਨ ਹੋ ਗਏ ਸਰ ਇਹਨਾਂ ਦੇ, ਸਾਡੇ ਤੇ ਕਿਸੇ ਨੂੰ ਕੋਈ ਤਰਸ ਨਹੀਂ ਆਇਆ ਇੱਥੇ ਬੈਠੇ ਨੂੰ ਅੱਜ।
ਤੁਹਾਡਾ ਰੋਲ ਨਹੀਂ ਹੈਗਾ ਨਾ ਸਰ, ਸਾਨੂੰ ਉੱਤੇ ਜਾਣ ਦਿਓ ਫਿਰ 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 ਤੁਸੀਂ ਕਹਿੰਦੇ ਸਾਡਾ ਰੋਲ ਨਹੀਂ ਹੈਗਾ। ਠੀਕ ਹੈ ਸਰ, ਸਾਡਾ ਵੀ ਤਾਂ ਰੋਲ ਹੈਗਾ ਨਾ ਜੀ।
ਸਰ, ਹਰੇਕ ਥਾਂ ਤੇ ਪ੍ਰਸ਼ਾਸਨ
ਸਰ, ਹੱਲ ਤਾਂ ਨਹੀਂ ਨਾ ਹੋਇਆ ਸਾਡਾ ਜੀ।
ਸਰ, ਅਸੀਂ ਕਦੋਂ ਨਹੀਂ ਕੀਤਾ ਅਸੀਂ ਸ਼ੁੱਕਰਵਾਰ ਸਾਨੂੰ ਇਹ ਗੱਲ ਡੀਪੀ ਸਾਹਿਬ ਵੱਲੋਂ ਕਹੀ ਗਈ ਸੀ।
ਸਰ।
ਜੇ ਕੋਈ
ਸਰ, ਪੈਦਲ ਤੁਸੀਂ ਲੰਘਾ ਲਓ, ਜਿੰਨਾ ਮਰਜ਼ੀ ਲੰਘਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਗਾ।
ਵਹੀਕਲ ਨਹੀਂ ਜਾਂਦਾ ਜੀ। ਬਸ ਬਾਬੇ, ਗੱਲ ਕਰਨ ਦੀ ਲੋੜ ਨਹੀਂ। ਜਿਹੜੀ ਗੱਲ ਜਿਹੜੀ ਇਹਨਾਂ ਨੇ ਆਪ ਗੱਲ ਕਰੀ ਆ, ਉਹ ਬਸ ਠੀਕ ਆ। ਪੈਦਲ ਨਹੀਂ ਸਰ, ਕੋਈ ਗੱਲ ਨਹੀਂ। ਅਸੀਂ ਜੇਲ੍ਹਾਂ ਵੀ ਕੱਟੇ, ਪਰਚੇ ਵੀ ਕੱਟ ਲਏ, ਕੁੱਟ ਵੀ ਖਾ ਲਈ, ਅਸੀਂ ਕੋਈ ਉਹ ਨਹੀਂ ਕਰਿਆ। ਤੁਸੀਂ ਕਰ ਲਓ ਜਿਹੜਾ ਠੀਕ ਹੈ।
ਪੈਦਲ ਜਾ ਸਕਦੇ ਹੋ, ਕਿੱਥੇ ਊਬਰ ਕਰ ਲਓ, ਓਲਾ ਕਰ ਲਓ।
ਯਾਰ ਬਾਬੇ, ਕੱਲ੍ਹ ਨੂੰ ਹੋਰ ਕਹਿਣਗੇ, ਨਹੀਂ ਯਾਰ, ਅਸੀਂ ਨਹੀਂ ਜਾਂਦੇ।
अगर तुम भी अपनी रील्स वायरल करना
ਕਰ ਦੋ। ਚਲੋ ਤੁਸੀਂ ਆਹ ਕਰ ਲਓ, ਫਿਰ ਆਪਾਂ ਅੱਗੇ ਦਾ ਸਾਡੇ ਕੋਲ।
ਉਹ 1 ਨੰਬਰ ਗੇਟ।
ਸਰ, ਤੁਸੀਂ ਵੀ ਸਾਡੀ ਗੱਲ ਮੁਕਾਓ ਨਾ ਸਰ, ਤੁਸੀਂ ਸਾਡੇ ਤੱਕ ਆਏ ਹੋ, ਤੁਸੀਂ ਵੀ ਸਾਨੂੰ ਕਹੋ ਵੀ ਪਰਸੋਂ ਸ਼ੁੱਕਰਵਾਰ ਆ, ਸਾਨੂੰ 10 ਵਜੇ ਦਾ ਕਿਹਾ ਸੀ। ਅਸੀਂ ਸਵੇਰ ਦੇ ਚਾਰ ਫੋਨ ਕਰ ਲਏ, SHO ਸਾਹਿਬ ਨੂੰ ਮਿਲ ਕੇ ਗੱਲ ਕਰ ਲਈ। ਜੇ ਹੁਣ 3:30 ਵਜੇ ਸਰ ਕਹਿੰਦੇ ਵੀ ਤੁਹਾਡੇ ਕੋਲ ਆਵਾਂਗੇ, ਤੇ ਸਾਡੇ ਕੋਲ ਸਵੇਰੇ ਵੀ ਆ ਸਕਦੇ ਸੀ 10:30 ਵਜੇ। SHO ਸਾਹਿਬ ਸਿਰਫ ਉਹ ਹੈਲਥ ਵਾਲਿਆਂ ਦੀ ਗੱਲ ਕਰਕੇ ਚੱਲ ਗਏ ਕਿ ਸਾਡੇ ਪ੍ਰਤੀ ਕੋਈ ਨਹੀਂ, ਅਸੀਂ ਪਾਗਲ ਥੋੜ੍ਹਾ ਜੀ 120 ਦਿਨਾਂ ਦੇ ਇੱਥੇ ਬੈਠੇ।
ਅਸੀਂ ਕਿਹੜਾ ਵਿਹਲੇ? ਸਰ, ਅਸੀਂ ਪੇਪਰ ਪਾਸ ਕੀਤੇ ਨੇ, ਕਿਸੇ ਦਾ ਕਤਲ ਥੋੜ੍ਹਾ ਕੀਤਾ ਹੈ। ਕੱਲ੍ਹ ਨੂੰ ਇਹਨਾਂ ਦੇ ਬੱਚੇ ਐਵੇਂ ਬਹਿਣ, ਇਹਨਾਂ ਦੀਆਂ ਮਾਵਾਂ ਭੈਣਾਂ ਧੀਆਂ ਬਹਿਣ, ਫਿਰ ਸਵਾਦ ਆਊ ਤੇ ਸਾਡਾ ਮਾਂ ਪਿਓ ਇੱਥੇ ਖੜਾ ਹੋਵੇ ਸਾਹਮਣੇ ਡਾਂਗ ਲੈ ਕੇ।
ਅਸੀਂ ਕਿਹੜਾ ਕੋਈ ਐਵੇਂ ਬੈਠੇ?
ਸਰ, ਅਸੀਂ ਕਿਸੇ ਦੀਆਂ ਜਾਈਆਂ ਹੀ ਨਹੀਂ।
ਕੇ ਫਿਰ ਸਾਡੇ ਜਵਾਕ ਝੱਲੇ ਘਰੇ
ਬੇਵਕੂਫ ਤੇ ਫਿਰ ਇੱਥੋਂ ਤਾਂ ਜਿਹੜੇ ਕਤਲ ਕਰਦੇ ਨਾ ਸਰ, ਉਹਨਾਂ ਨੂੰ ਵਧੀਆ ਨੌਕਰੀ ਮਿਲਦੀ, ਪੈਸਾ ਮਿਲਦਾ। ਇੱਥੇ ਪੜ੍ਹਾਈ ਦਾ ਕੀ ਮੁੱਲ ਹੈ? ਸਵਾਹ। ਫਿਰ ਕਹਿੰਦੇ ਨੇ ਬਾਹਰ ਨਹੀਂ ਜਾਂਦੇ, ਬਾਹਰ
ਵੇਖਿਆ ਹੀ ਹੈ ਜੀ, ਜਿਹੜਾ ਸ਼ਰਾਬ ਪੀ ਕੇ ਮਰੇ, ਉਹਨਾਂ ਨੂੰ ਨੌਕਰੀਆਂ ਦਿੱਤੀ ਜਾਂਦੇ ਆ।
ਅੱਜ ਬੰਦਾ ਮਰਿਆ ਸੀ, ਕੀ ਮਿਲਿਆ? ਨੌਕਰੀ ਮਿਲ ਗਈ, ਪੈਸਾ ਮਿਲ ਗਿਆ। ਸਾਨੂੰ ਪੜ੍ਹ ਕੇ ਕੀ ਮਿਲਿਆ? ਸਾਡੇ ਮਾਪਿਆਂ ਨੇ ਸਾਡੇ ਤੇ ਪੈਸਾ ਨਹੀਂ ਲਾਇਆ ਜੀ। ਮੈਂ ਤਾਂ ਕਹਿੰਦੀ ਕੱਲ੍ਹ ਨੂੰ ਭਗਵੰਤ ਮਾਨ ਦੀ ਕੁੜੀ ਨਾਲ ਜਾਂ ਸਿੱਖਿਆ ਮੰਤਰੀ ਦੀ ਕੁੜੀ ਨਾਲ ਐਵੇਂ ਹੋਵੇ ਨਾ, ਫਿਰ ਸਵਾਦ ਆਊਗਾ ਇਹਨਾਂ ਨੂੰ।
ਨਸ਼ੇ ਖਾ ਕੇ ਮਰ ਜਾਂਦੇ ਨੇ, ਉਹਨਾਂ ਨੂੰ
ਉਹਨਾਂ ਨੂੰ ਨੌਕਰੀਆਂ
ਸਾਡੇ ਮਾਪਿਓ ਗਰੀਬ ਨੇ, ਇੱਕ ਵਿਚਾਰੇ ਪੈਸਾ ਕਰਜ਼ਾ ਚੱਕ ਕੇ ਸਾਨੂੰ ਪੜ੍ਹਾਉਂਦੇ ਨੇ।
ਵੇਖੋ, ਪੜ੍ਹਾ ਪੜ੍ਹਾ ਕੇ ਤੇ ਉਹਦੀ ਮਾਂ ਆਈ ਬੈਠੀ, ਸਾਡੇ ਨਾਲ ਦੀ ਇੱਕ ਭੈਣ ਹੈਗੀ, ਉਹਦਾ ਹੁਣ ਕੋਈ ਪੇਪਰ ਸੀ ਤੇ ਉਹਦੀ ਮਾਂ ਆਈ ਬੈਠੀ। ਦੱਸੋ ਹੁਣ ਮਾਂ ਪਿਓ ਨੇ ਆਹ ਵੀ ਠੇਕਾ ਲਿਆ ਵੀ ਪਹਿਲਾਂ ਧੀਆਂ ਪੁੱਤਰਾਂ ਨੂੰ ਪੜ੍ਹਾਉਣ ਤੇ ਫਿਰ ਉਹਨਾਂ ਦੀ ਥਾਂ ਤੇ ਆ ਕੇ ਸੱਟਾਂ ਦੇਣ।
ਫਿਰ ਸਾਡੇ ਮਾਪਿਓ ਨੂੰ ਉੱਥੇ ਲਾ ਦੇਣ ਪੈਨਸ਼ਨਾਂ, ਪੈਸਾ ਦੇਈ ਜਾਂਦੇ, ਉੱਥੇ ਲਾ ਸੜਕਾਂ ਤੇ ਬਹਿ ਜਾਂਦੇ।
ਦੇਖੋ, ਪ੍ਰਸ਼ਾਸਨ ਨਾਲ ਸਾਡੀ ਕੋਈ ਮਤਲਬ ਉਹ ਉਲਝਣ ਨਹੀਂ ਹੈਗੀ। ਤੁਸੀਂ ਵੀ ਸਾਡੇ ਤਰ੍ਹਾਂ ਹੀ ਹੈਗੇ ਹੋ, ਤੁਸੀਂ ਵੀ ਆਪਦੀ ਡਿਊਟੀ ਕਰ ਰਹੇ ਹੋ, ਹੈਨਾ? ਪਰ ਤੁਸੀਂ ਵੀ ਇਸ ਗੱਲ ਨੂੰ ਸਮਝੋ ਵੀ ਸਾਡੀ ਵੀ ਮਜਬੂਰੀ ਹੈ। 120 ਦਿਨ ਥੋੜ੍ਹੇ ਨਹੀਂ ਹੁੰਦੇ।
ਇਹ ਸਾਨੂੰ ਮਜਬੂਰ ਕੀਤਾ ਜਾ ਰਿਹਾ ਹੈ।
ਸਾਨੂੰ ਅੱਜ ਮਜਬੂਰ ਕੀਤਾ ਗਿਆ ਵੀ ਆਹ ਕੰਮ ਤੁਸੀਂ ਕਰੋ।
ਸੜਕਾਂ ਮੱਲੋ, ਅੱਗ ਲਾਓ, ਜਿਵੇਂ ਵੀ ਕਰੋ, ਤੁਸੀਂ ਮਜਬੂਰ ਕਰ ਰਹੇ ਹੋ। ਜਿੱਥੇ ਅਸੀਂ ਪ੍ਰਸ਼ਾਸਨ ਨਾਲ ਕੋਆਪਰੇਟ ਕਰਦੇ ਹਾਂ, ਪ੍ਰਸ਼ਾਸਨ ਸਾਡੇ ਨਾਲ ਨਹੀਂ ਚੱਲ ਰਿਹਾ। ਅੱਜ ਤੋਂ ਜੇ 55ਵੇਂ ਦਿਨ ਤੇ ਕਹੀਏ ਤਾਂ ਸਾਡੇ ਤਿੰਨ ਬੰਦੇ ਤੇ ਬਿਲਡਿੰਗ ਤੇ ਚੜ੍ਹਦੇ ਸੀ, ਅਸੀਂ ਕਿਸੇ ਨਾ ਕਿਸੇ ਗੱਲ ਤੋਂ ਰੋਕ ਕੇ ਪ੍ਰਸ਼ਾਸਨ ਸਾਡੇ ਨਾਲ ਸਹੀ ਚੱਲਦਾ ਪਿਆ ਸੀ, ਪਰ ਸਾਨੂੰ ਨਹੀਂ ਦਿਸ ਰਿਹਾ, ਸਾਨੂੰ ਇਹ ਲੱਲੇ ਪੱਬੇ ਲਾ ਰਹੇ, ਲਾਰੇ ਲਾ ਰਹੇ ਆ।
ਜਦੋਂ ਕੱਲ ਦਾ ਫਿਊਚਰ ਟੀਚਰ ਹੀ ਇੱਥੇ ਬੱਚੇ ਬੈਠੇ, ਬੱਚਿਆਂ ਨੇ ਕੀ ਕਰਨਾ?
ਜਿਨ੍ਹਾਂ ਦੀ ਗਿਣਤੀ ਜ਼ਿਆਦਾ ਹੋਈ, ਤੁਸੀਂ ਉਹਨਾਂ ਦੀ ਕਰਵਾ ਦਿੰਦੇ ਜੇ, ਉਹਨਾਂ ਦਾ ਕੰਮ ਹੋ ਜਾਂਦਾ। ਜਿਹੜੇ ਗਿਣਤੀ ਨਹੀਂ ਹੁੰਦੀ, ਉਧਰ ਤੁਸੀਂ ਧੱਕਾ ਧੱਕਾ ਕਰ ਲੈਂਦੇ ਜੇ।
ਚਲੋ।
ਟਾਈਮ।